ਹਾਂਜੀ ਰਾਜੇ, ਅੱਜ ਆਪਾਂ ਦੇਖਾਂਗੇ ਹੋਮ ਰੂਲ ਅੰਦੋਲਨ, ਜਿਹੜੇ ਕਿ ਸੁਤੰਤਰਤਾ ਦੇ ਨਾਲ ਸੰਬੰਧਿਤ ਕਾਫੀ ਮਹੱਤਵਪੂਰਨ ਅੰਦੋਲਨ ਆ ਰਾਜੇ। ਤਾਂ ਇਹ ਆਪਣੇ ਭਾਰਤ ਦੇ ਵਿੱਚ ਦੋ ਤਰ੍ਹਾਂ ਦਾ ਹੋਮ ਰੂਲ ਅੰਦੋਲਨ ਚੱਲਿਆ ਸੀਗਾ ਰਾਜੇ। ਇੱਕ ਤਾਂ ਜਿਹੜਾ ਚੱਲਿਆ ਸੀਗਾ Bal Gangadhar Tilak ਨੇ ਚਲਾਇਆ ਸੀਗਾ ਤੇ ਇੱਕ Anni Besant ਨੇ ਚਲਾਇਆ ਸੀਗਾ। ਤਾਂ ਦੋ ਤਰ੍ਹਾਂ ਦਾ ਚੱਲਿਆ ਸੀ, ਜਿਹਦੇ ਬਾਰੇ ਆਪਾਂ ਅੱਜ ਵਾਲੀ ਕਲਾਸ 'ਚ ਡਿਸਕਸ ਕਰਾਂਗੇ, ਠੀਕ ਆ? ਤਾਂ ਇੰਪੋਰਟੈਂਟ ਟੌਪਿਕ ਆ, ਸਾਰਿਆਂ ਨੇ ਜ਼ਰੂਰ ਦੇਖਣਾ ਰਾਜੇ। ਇਹਦੇ 'ਚੋਂ ਕੁਐਸਚਨ ਜਿਹੜੇ ਹੈਗੇ ਆ ਉਹ ਬਣਦੇ ਹੁੰਦੇ ਆ, ਠੀਕ ਹੈ ਨਾ? ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰਾਜੇ, ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਕਿ ਚੈਨਲ ਨੂੰ ਬਾਈ ਜਿਹੜਾ ਹੈਗਾ ਲਿੰਕ ਨੂੰ ਕਲਾਸ ਦੇ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਲਾਸ ਜੇ ਵਧੀਆ ਲੱਗਦੀ ਹੁੰਦੀ ਹੈ ਤਾਂ ਇੱਕ ਫੀਡਬੈਕ ਜ਼ਰੂਰ ਦੇ ਦਿਆ ਕਰੋ, ਕਿਉਂਕਿ ਰਾਜੇ ਤੁਹਾਡੀ ਫੀਡਬੈਕ ਦੇ ਨਾਲ ਹੀ ਮੋਟੀਵੇਸ਼ਨ ਮਿਲਦੀ ਹੈ ਅਗਲਾ ਟੌਪਿਕ ਤਿਆਰ ਕਰਨ ਵਾਸਤੇ। ਜਿਵੇਂ ਹੁਣ ਮੰਨ ਲਓ ਕੋਈ ਵਿਊ ਨਹੀਂ ਚੱਜ ਨਾਲ ਆਉਂਦੇ ਰਾਜੇ, ਫੀਡਬੈਕ ਵੀ ਦੋ ਚਾਰ ਜਾਣੇ ਆ ਜਿਹੜੇ ਉਹ ਦਿੰਦੇ ਆ, ਤਾਂ ਫਿਰ ਉਹ ਹਿੰਮਤ ਜਿਹੀ ਨਹੀਂ ਹੁੰਦੀ ਅਗਲਾ ਟੌਪਿਕ ਤਿਆਰ ਕਰਨ ਦੀ, ਠੀਕ ਹੈ ਨਾ? ਮੈਨੂੰ ਪਤਾ ਤਾਂ ਲੱਗੇ ਵੀ ਤੁਹਾਨੂੰ ਸਮਝ ਆ ਰਿਹਾ ਕਿ ਨਹੀਂ। ਦੋ ਚਾਰ ਬੱਚੇ ਆ ਜਿਹੜੇ ਡੇਲੀ ਜਿਹੜਾ ਹੈਗਾ ਫੀਡਬੈਕ ਦਿੰਦੇ ਆ। ਪਲੀਜ਼ ਜਿੰਨੇ ਕੁ ਜਾਣੇ ਵੀ ਦੇਖਦੇ ਹੁੰਦੇ ਆ, ਵੀ ਮੰਨਿਆ ਵੀ ਹਜੇ ਨਹੀਂ ਜ਼ਿਆਦੇ ਜਿਹੜਾ ਹੈਗਾ ਰੀਚ ਬਣੀ ਚੈਨਲ ਦੀ, ਉਹ ਵੀ ਤੁਸੀਂ ਬਣਾਉਣੀ ਹੈ ਰਾਜੇ, ਜੇ ਅੱਗੇ ਸ਼ੇਅਰ ਕਰੋਗੇ ਤਾਂ, ਤੁਹਾਡੇ ਤੋਂ ਬਿਨਾਂ ਨਹੀਂ, ਕਿਉਂਕਿ ਮੈਂ ਆਪਦੇ ਵੱਲੋਂ ਸੌ ਪਰਸੈਂਟ ਦੇ ਰਹੀ ਹਾਂ। ਟੌਪਿਕ ਵਾਈਜ਼ ਹਰੇਕ ਚੀਜ਼ ਤੁਹਾਨੂੰ ਕਵਰ ਕਰਾ ਰਹੀ ਹਾਂ। ਆਪਣੀ ਏਸ਼ੀਅਨ ਹਿਸਟਰੀ ਸਾਰੀ ਕਵਰ ਹੋ ਗਈ, ਆਪਣੀ ਮਿਡਾਈਵਲ ਹਿਸਟਰੀ ਸਾਰੀ ਕਵਰ ਹੋ ਗਈ, ਮਾਡਰਨ ਹਿਸਟਰੀ ਕਵਰ ਹੋਣ ਵਾਲੀ ਆ। ਹਰੇਕ ਚੀਜ਼ ਲਾਈਨੋਂ ਵਾਰ ਆ, ਕੁਝ ਆਈ ਨਹੀਂ ਵੀ ਮੈਂ ਅੱਜ ਆਹ ਟੌਪਿਕ ਕਰਾਤਾ, ਅੱਜ ਆਹ ਕਰਾਤਾ। ਸਾਰਾ ਮੇਰੇ ਵੱਲੋਂ ਸੌ ਪਰਸੈਂਟ ਆ, ਬਟ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਰੀਚ ਵਧਣੀ ਹੈ, ਠੀਕ ਹੈ ਨਾ? ਤਾਂ ਮੈਨੂੰ ਇੱਕ ਫੀਡਬੈਕ ਜ਼ਰੂਰ ਦਿਆ ਕਰੋ ਵੀ ਮੈਨੂੰ ਪਤਾ ਲੱਗੇ ਤੁਹਾਨੂੰ ਸਮਝ ਆਉਂਦਾ ਕਿ ਨਹੀਂ, ਵੀ ਮੈਂ ਐਵੇਂ ਤਾਂ ਨਹੀਂ ਕੱਲੀਆਂ ਕਲਾਸਾਂ ਪਾਈ ਜਾਂਦੀ ਵੀ ਕਿਸੇ ਨੂੰ ਸਮਝ ਹੀ ਨਾ ਆਉਂਦਾ ਹੋਵੇ, ਹੈ ਨਾ? ਤਾਂ ਸ਼ੁਰੂ ਕਰਦੇ ਹਾਂ ਰਾਜੇ। ਸਭ ਤੋਂ ਪਹਿਲਾਂ ਹੋਮ ਰੂਲ। ਹੋਮ ਰੂਲ ਦਾ ਅਰਥ ਕੀ ਹੁੰਦਾ ਰਾਜੇ? ਸਵੈ ਸ਼ਾਸਨ, ਯਾਨੀ ਕਿ ਸਾਡਾ ਖੁਦ ਦਾ ਸ਼ਾਸਨ, ਠੀਕ ਹੈ ਨਾ? ਤਾਂ ਭਾਰਤ ਦੇ ਵਿੱਚ ਰਾਜੇ ਜੇਕਰ ਇਹਦਾ ਅਰਥ ਪੁੱਛ ਲੈਣ ਤਾਂ ਬ੍ਰਿਟਿਸ਼ ਭਾਰਤ ਦੇ ਅਧੀਨ ਸਵੈ ਸ਼ਾਸਨ, ਠੀਕ ਹੈ ਨਾ? ਬ੍ਰਿਟਿਸ਼ ਭਾਰਤ ਦੇ ਅਧੀਨ ਸਵੈ ਸ਼ਾਸਨ ਕਿਵੇਂ ਰਾਜੇ? ਇਹ N C E R T ਦੀ ਲਾਈਨ ਆ, ਇਹਨੂੰ ਇਸੇ ਤਰ੍ਹਾਂ ਹੀ ਟਿਕ ਕਰਨਾ ਰਾਜੇ। ਜੇਕਰ ਤੁਹਾਨੂੰ ਆਪਸ਼ਨ ਦੇ ਵਿੱਚ ਕੁਐਸਚਨ ਆਉਂਦਾ ਨਾ ਕਿ ਭਾਰਤ ਵਿੱਚ Home Rule Movement ਤੋਂ ਕੀ ਅਰਥ ਸੀਗਾ, ਤਾਂ ਬ੍ਰਿਟਿਸ਼ ਭਾਰਤ ਦੇ ਅਧੀਨ ਸਵੈ ਸ਼ਾਸਨ ਸੀਗਾ, ਠੀਕ ਹੈ ਨਾ? ਕੱਲੇ ਸਵੈ ਸ਼ਾਸਨ ਤੇ ਨਹੀਂ ਟਿਕ ਲਾਉਣੀ ਤੁਸੀਂ, N C E R T ਦੇ ਵਿੱਚ ਐਂ ਲਿਖਿਆ ਹੋਇਆ। ਇਹ ਕੀ ਸੀਗਾ ਰਾਜੇ ਕਿ ਜਿਵੇਂ ਮੰਨ ਲਓ ਆਪਣੇ ਜਿਹੜੀਆਂ ਦੋ ਪੋਸਟਾਂ ਹੁੰਦੀਆਂ ਸੀਗੀਆਂ, ਇੱਕ ਤਾਂ ਜਿਹੜੀ ਬ੍ਰਿਟਿਸ਼ ਗਵਰਨਮੈਂਟ, ਜਦੋਂ ਆਪਾਂ ਉੱਨੀ ਸੌ ਅਠਵੰਜਾ ਦੇ ਵਿੱਚ ਦੇਖਦੇ ਹਾਂ ਕਿ ਜਿਹੜੀ ਸਾਰੀ ਪਾਵਰ ਆ ਉਹ ਤਾਜ ਕੋਲੇ ਚਲੀ ਗਈ ਸੀ, ਉੱਥੋਂ ਉਹ ਜਿਹੜਾ ਸ਼ਾਸਨ ਚਲਾਉਂਦੇ ਸੀਗੇ, ਤੇ ਭਾਰਤ ਦੇ ਵਿੱਚ ਇੱਕ ਵਾਇਸਰਾਏ ਦੀ ਪੋਸਟ ਸੀ, ਇੱਥੇ ਜਿਹੜਾ ਵਾਇਸਰਾਏ ਆ ਉਹ ਕਾਰਜ ਸੰਭਾਲਦਾ ਸੀ, ਹੈ ਨਾ? ਤਾਂ ਆਪਣੇ ਭਾਰਤੀ ਕੀ ਕਹਿ ਰਹੇ ਸੀ ਕਿ ਜਿਹੜਾ ਬ੍ਰਿਟਿਸ਼ ਦੇ ਵਿੱਚ ਉੱਥੋਂ ਉਹ ਸ਼ਾਸਨ ਉਸੇ ਤਰ੍ਹਾਂ ਚੱਲੇ, ਬਟ ਜਿਹੜੇ ਭਾਰਤ ਦੇ ਵਿੱਚ ਜਿਹੜਾ ਵਾਇਸਰਾਏ ਦੀ ਪੋਸਟ ਆ ਉਹ ਸਾਡੇ ਭਾਰਤੀ ਹੋਣੇ ਚਾਹੀਦੇ, ਯਾਨੀ ਕਿ ਸਾਨੂੰ ਆਪਣੇ ਅੰਦਰੂਨੀ ਮਾਮਲਿਆਂ ਦੇ ਵਿੱਚ ਜਿਹੜਾ ਹੈਗਾ ਦਖਲਅੰਦਾਜ਼ੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਉਹ ਸਾਨੂੰ ਆਪਣੇ ਫੈਸਲੇ ਲੈਣ ਦਾ ਆਪ ਅਧਿਕਾਰ ਹੋਣਾ ਚਾਹੀਦਾ, ਆਪਣੇ ਕਾਨੂੰਨ ਬਣਾਉਣ ਦਾ ਸਾਡੇ ਕੋਲੇ ਆਪਣਾ ਅਧਿਕਾਰ ਹੋਣਾ ਚਾਹੀਦਾ, ਸਾਡੀ ਇੱਕ ਵੱਖਰੀ ਪਾਰਲੀਮੈਂਟ ਹੋਣੀ ਚਾਹੀਦੀ ਹੈ, ਹਨਾ? ਤਾਂ ਇਹ ਸ਼ਬਦ ਕਿੱਥੋਂ ਆਇਆ ਰਾਜੇ, ਜਿਹੜਾ ਹੋਮ ਰੂਲ ਦਾ ਸ਼ਬਦ ਸੀਗਾ? ਤਾਂ ਇਹਦਾ ਸਭ ਤੋਂ ਪਹਿਲਾ ਪ੍ਰਯੋਗ ਹੋਇਆ ਸੀਗਾ ਰਾਜੇ ਆਇਰਲੈਂਡ ਦੇ ਵਿੱਚ। ਆਇਰਲੈਂਡ ਦੇ ਵਿੱਚ ਕੀ ਸੀ ਰਾਜੇ? ਉਹ ਵੀ ਬ੍ਰਿਟਿਸ਼ ਸਰਕਾਰ ਦੇ ਅਧੀਨ ਸੀਗਾ। ਤਾਂ ਉੱਥੋਂ ਦੇ ਲੋਕ ਵੀ ਜਿਹੜਾ ਹੈਗਾ ਕਾਫੀ ਸਮੇਂ ਤੋਂ ਜਿਹੜਾ ਹੈਗਾ ਅਠਾਰਾਂ ਸੌ ਸੱਠ ਤੋਂ ਜਿਹੜਾ ਹੈਗਾ ਉਹ ਮੰਗ ਕਰ ਰਹੇ ਸੀਗੇ ਕਿ ਸਾਡੀ ਆਪਣੀ ਅਲੱਗ ਪਾਰਲੀਮੈਂਟ ਹੋਣੀ ਚਾਹੀਦੀ ਆ, ਵੀ ਯਾਨੀ ਕਿ ਅਸੀਂ ਬ੍ਰਿਟਿਸ਼ ਸ਼ਾਸਨ ਤੋਂ ਆਜ਼ਾਦ ਨਹੀਂ ਹੋਣਾ ਚਾਹੁੰਦੇ, ਉਹਦੇ ਅਧੀਨ ਰਹਿਣਾ ਚਾਹੁੰਦੇ ਆ, ਬਟ ਜਿਹੜਾ ਸਾਡੀ ਕੰਟਰੀ ਆ ਉਹਦੇ ਵਿੱਚ ਸਾਡਾ ਸਵੈ ਸ਼ਾਸਨ ਹੋਣਾ ਚਾਹੀਦਾ, ਠੀਕ ਹੈ ਨਾ?
ਬ੍ਰਿਟਿਸ਼ ਤਾਜ ਦੇ ਅਧੀਨ ਰਹਿੰਦੇ ਹੋਏ ਸਾਨੂੰ ਜਿਹੜਾ ਹੈਗਾ ਸ਼ਾਸਨ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਤੇ ਉਸੇ ਤਰ੍ਹਾਂ ਭਾਰਤੀ ਕਹਿੰਦੇ ਸੀਗੇ ਕਿ ਅਸੀਂ ਬ੍ਰਿਟਿਸ਼ ਭਾਰਤ ਦੇ ਜਿਹੜਾ ਅਧੀਨ ਹੀ, ਬ੍ਰਿਟਿਸ਼ ਭਾਰਤ ਤੋਂ ਮਤਲਬ ਰਾਜੇ ਯਾਨੀ ਕਿ ਬ੍ਰਿਟਿਸ਼ ਗੌਰਮੈਂਟ ਦੇ ਅਧੀਨ ਜਿਹੜਾ ਭਾਰਤ ਸੀ, ਉਹਦੇ ਵਿੱਚ ਰਹਿੰਦੇ ਹੋਏ ਹੀ ਅਸੀਂ ਆਪਣਾ ਜਿਹੜਾ ਸਵੈ ਸ਼ਾਸਨ ਕਰਨਾ ਚਾਹੁੰਦੇ ਹਾਂ, ਠੀਕ ਹੈ ਨਾ? ਸਮਝ ਆ ਗਿਆ ਨਾ? ਤਾਂ ਭਾਰਤੀ ਹੋਮ ਰੂਲ ਇਸੇ ਤੋਂ ਪ੍ਰਭਾਵਿਤ ਸੀ ਰਾਜੇ। ਹੋਇਆ ਕੀ ਸੀਗਾ ਕਿ Australia, Canada, South Africa, New Zealand, Ireland, ਇਹ ਸਾਰੀਆਂ ਕੰਟਰੀਆਂ ਬ੍ਰਿਟਿਸ਼ ਉਪਨਿਵੇਸ਼ ਦੇ ਅਧੀਨ ਸੀ, ਯਾਨੀ ਕਿ ਬ੍ਰਿਟਿਸ਼ ਗੌਰਮੈਂਟ ਦੇ ਹੀ ਅਧੀਨ ਸੀਗੀਆਂ। ਬਟ ਇਹਨਾਂ ਨੂੰ ਅਧਿਕਾਰ ਸੀ ਰਾਜੇ ਹੋਮ ਰੂਲ ਦਾ, ਯਾਨੀ ਕਿ ਬੇਸ਼ੱਕ ਉੱਤੋਂ ਜਿਹੜਾ ਹੈਗਾ ਤਾਜ ਇਹਨਾਂ ਦੇ ਉੱਤੇ ਸ਼ਾਸਨ ਕਰ ਰਿਹਾ ਸੀ, ਬਟ ਆਪਣੀ ਆਪਣੀ ਕੰਟਰੀ ਦੇ ਵਿੱਚ ਇਹਨਾਂ ਦੀ ਆਪਣੀ ਇੱਕ ਅਲੱਗ ਪਾਰਲੀਮੈਂਟ ਸੀ, ਆਪਣੀ ਅਲੱਗ ਕਾਨੂੰਨ ਬਣਾ ਸਕਦੇ ਸੀ, ਯਾਨੀ ਕਿ ਇਹਨਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਉਹ ਦਖਲ ਨਹੀਂ ਦਿੰਦੇ ਸੀਗੇ, ਠੀਕ ਹੈ ਨਾ? ਤਾਂ ਉਸੇ ਤਰ੍ਹਾਂ ਭਾਰਤ ਕਹਿ ਰਿਹਾ ਸੀਗਾ ਕਿ ਅਸੀਂ ਬ੍ਰਿਟਿਸ਼ ਤਾਜ ਦੇ ਅਧੀਨ ਹੀ ਰਹਿਣਾ ਚਾਹੁੰਦੇ ਹਾਂ, ਜਿਹੜੇ ਭਾਰਤੀ ਲੀਡਰ ਉਹ ਕਹਿ ਰਹੇ ਸੀਗੇ, ਬਟ ਜਿਹੜਾ ਸਾਡਾ ਸ਼ਾਸਨ ਆ ਉਹ ਸਾਡਾ ਸਵੈ ਸ਼ਾਸਨ ਹੋਣਾ ਚਾਹੀਦਾ, ਅਸੀਂ ਆਂਤਰਿਕ ਮਾਮਲਿਆਂ ਦੇ ਵਿੱਚ ਵੀ ਯਾਨੀ ਕਿ ਆਪਣੇ ਸੁਤੰਤਰ ਹੋਣੇ ਚਾਹੀਦੇ ਆ, ਠੀਕ ਆ? ਫਿਰ ਦੇਖਾਂਗੇ ਰਾਜੇ ਭਾਰਤੀ Home Rule League, ਜਿਹੜੀ ਭਾਰਤ ਦੇ ਵਿੱਚ ਦੋ ਤਰ੍ਹਾਂ ਦੇ ਹੋਮ ਰੂਲ ਹੋਏ। ਇੱਕ ਨੂੰ ਪ੍ਰੈਜ਼ੈਂਟ ਕੀਤਾ ਸੀਗਾ ਰਾਜੇ ਜਿਹੜਾ Bal Gangadhar Tilak ਜੀ ਨੇ ਤੇ ਇੱਕ ਨੂੰ ਕੀਤਾ ਸੀ Anni Besant ਨੇ, ਠੀਕ ਹੈ ਨਾ? ਇਹਨਾਂ ਦੇ ਬਾਰੇ ਦੇਖਣ ਤੋਂ ਪਹਿਲਾਂ ਰਾਜੇ ਵੀ ਜਿਹੜੀ ਇਹਨਾਂ ਨੇ ਸ਼ੁਰੂ ਕੀਤੇ ਸੀ ਹੋਮ ਰੂਲ, ਇਹਨਾਂ ਦੇ ਜੀਵਨ ਬਾਰੇ ਦੇਖਾਂਗੇ, ਕਿਉਂਕਿ ਉਹਦੇ ਵਿੱਚੋਂ ਵੀ ਕੁਐਸਚਨ ਬਣਦੇ ਹੁੰਦੇ ਆ, ਠੀਕ ਹੈ ਨਾ? ਤਾਂ Bal Gangadhar Tilak ਰਾਜੇ, ਜਦੋਂ ਸੂਰਤ ਵਿਭਾਜਨ ਹੁੰਦਾ, ਯਾਨੀ ਕਿ ਕਾਂਗਰਸ ਹੈ ਜਿਹੜੀ ਉਹ ਗਰਮ ਦਲ ਤੇ ਨਰਮ ਦਲ ਦੋ ਧੜਿਆਂ ਦੇ ਵਿੱਚ ਵੰਡੀ ਜਾਂਦੀ ਆ, ਤਾਂ ਉਸ ਵੰਡ ਤੋਂ ਬਾਅਦ ਜਿਹੜੇ Bal Gangadhar Tilak ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਰਾਜੇ। ਉੱਨੀ ਸੌ ਅੱਠ ਤੋਂ ਚੌਦਾਂ ਤੱਕ ਇਹ ਜੇਲ੍ਹ 'ਚ ਰਹਿੰਦੇ ਆ। ਇਹ ਕੁਐਸਚਨ ਆਇਆ ਹੋਇਆ ਹੈਗਾ ਪੀ ਟ੍ਰਿਪਲ ਐਸ ਬੀ ਦੇ ਵਿੱਚ, ਇਹ ਕੁਐਸਚਨ ਬਣਿਆ ਹੋਇਆ ਸੀਗਾ ਕਿ ਜਿਹੜੇ Bal Gangadhar Tilak ਆ ਉਹਨਾਂ ਨੂੰ ਕਿਹੜੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ? ਤਾਂ ਮਾਡਲੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ, ਜਿਹੜੀ ਕਿ ਬਰਮਾ, ਯਾਨੀ ਕਿ ਹੁਣ ਅੱਜ ਦੇ ਟਾਈਮ ਦੇ ਵਿੱਚ ਮਿਆਂਮਾਰ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਆ, ਉੱਥੇ ਪੈਂਦੀ ਸੀ, ਠੀਕ ਹੈ ਨਾ? ਤੇ ਜੇਲ੍ਹ ਦਾ ਨਾਮ ਜ਼ਰੂਰ ਧਿਆਨ 'ਚ ਰੱਖਣਾ, ਮਾਡਲੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਉੱਨੀ ਸੌ ਅੱਠ ਤੋਂ ਚੌਦਾਂ ਤੱਕ। ਜਦੋਂ ਰਾਜੇ ਚੌਦਾਂ ਤੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਆ ਉੱਨੀ ਸੌ ਚੌਦਾਂ ਦੇ ਵਿੱਚ, ਤਾਂ ਇਹ ਕਾਂਗਰਸ ਨੂੰ ਜੁਆਇਨ ਕਰਨਾ ਚਾਹੁੰਦੇ ਆ। ਇਹ ਸਥਿਤੀਆਂ ਸਾਰੀਆਂ ਹੋਮ ਰੂਲ ਦੇ ਨਾਲ ਰਿਲੇਟ ਕਰਨੀਆਂ ਰਾਜੇ, ਵੀ ਇੱਥੋਂ ਪਤਾ ਲੱਗੂ ਵੀ ਹੋਮ ਰੂਲ ਬਣਿਆ ਕਿਵੇਂ, ਠੀਕ ਹੈ ਨਾ? ਤੇ ਜਦੋਂ ਇਹ ਬਾਹਰ ਆਉਂਦੇ ਆ ਰਾਜੇ ਉੱਨੀ ਸੌ ਚੌਦਾਂ ਦੇ ਵਿੱਚ, ਤਾਂ ਕਾਂਗਰਸ ਨੂੰ ਜੁਆਇਨ ਕਰਨਾ ਚਾਹੁੰਦੇ ਆ, ਬਟ ਦੋ ਵਿਅਕਤੀ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਅਸੀਂ ਜਿੰਨਾ ਚਿਰ ਜਿਉਂਦੇ ਆ ਓਨਾ ਚਿਰ ਜਿਹੜਾ Bal Gangadhar Tilak ਆ, ਕਿਉਂਕਿ ਇਹ ਜਿਹੜੇ ਸੀਗੇ Bal Gangadhar Tilak, ਇਹ ਗਰਮ ਖਿਆਲਾਂ ਦੇ ਸੀਗੇ, ਯਾਨੀ ਕਿ ਕਾਫੀ ਜ਼ਿਆਦਾ ਜਿਹੜੇ ਵਿਦਰੋਹ ਦੀ ਭਾਵਨਾ ਰੱਖਦੇ ਸੀਗੇ ਕਰਨ ਦੀ ਆਪਣੇ ਹੱਕਾਂ ਨੂੰ ਲੈਣ ਦੇ ਵਾਸਤੇ। ਤਾਂ ਜਿਹੜੇ ਦੋ ਵਿਅਕਤੀ ਆ ਉਹ ਕਹਿੰਦੇ ਆ ਕਿ ਵੀ ਅਸੀਂ ਜਿੰਨਾ ਚਿਰ ਜਿਉਂਦੇ ਹਾਂ ਓਨਾ ਚਿਰ ਇਹ ਕਾਂਗਰਸ ਨੂੰ ਜਿਹੜਾ ਹੈਗਾ ਜੁਆਇਨ ਨਹੀਂ ਕਰ ਸਕਦੇ। ਤਾਂ ਉਹ ਦੋ ਵਿਅਕਤੀ ਵੀ ਤੁਹਾਨੂੰ ਪੁੱਛ ਸਕਦੇ ਆ ਕੌਣ ਸੀਗੇ ਜਿਨ੍ਹਾਂ ਨੇ ਰੋਕ ਲਾਈ ਸੀਗੀ Bal Gangadhar Tilak ਦੇ ਕਾਂਗਰਸ ਨੂੰ ਜੁਆਇਨ ਕਰਨ ਤੇ। ਤਾਂ ਗੋਪਾਲ ਕ੍ਰਿਸ਼ਨ ਗੋਖਲੇ ਜੋ ਗਾਂਧੀ ਦੇ ਗੁਰੂ ਸੀ ਤੇ ਫਿਰੋਜ਼ ਸ਼ਾਹ ਮਹਿਤਾ। ਇਹ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਬਹੁਤ ਜ਼ਿਆਦਾ ਨਰਮ ਖਿਆਲਾਂ ਦੇ ਜਿਹੜੇ ਸੀਗੇ ਇਹ ਫਿਰੋਜ਼ ਸ਼ਾਹ ਮਹਿਤਾ, ਹਨਾ? ਤਾਂ ਇਹਨਾਂ ਦੀ ਮੌਤ ਹੋ ਜਾਂਦੀ ਹੈ ਉੱਨੀ ਸੌ ਪੰਦਰਾਂ ਦੇ ਵਿੱਚ ਰਾਜੇ, ਤੇ ਫਿਰ ਬਾਲ ਗੰਗਾਧਰ ਜਿਹੜੇ ਹੈਗੇ ਆ ਤਿਲਕ ਆ, ਉਹ ਜਿਹੜਾ Home Rule League ਆ ਜਿਹੜੀ ਉਹਨੂੰ ਸ਼ੁਰੂ ਕਰਦੇ ਆ ਉੱਨੀ ਸੌ ਸੋਲਾਂ ਦੇ ਵਿੱਚ, ਠੀਕ ਹੈ ਨਾ? ਫਿਰ ਇੱਧਰ ਰਾਜੇ ਜਿਹੜਾ ਹੈਗਾ Anni Besant, Anni Besant ਦਾ ਜਨਮ ਹੁੰਦਾ ਰਾਜੇ ਅਠਾਰਾਂ ਸੌ ਸੰਤਾਲੀ ਸਕਾਟਲੈਂਡ ਦੇ ਵਿੱਚ, ਠੀਕ ਹੈ ਨਾ? ਤੁਹਾਨੂੰ ਕੁਐਸਚਨ ਆ ਸਕਦਾ ਕਿ Anni Besant ਦਾ ਜਿਹੜਾ ਹੈ ਬੇਸੈਂਟ ਸੀਗੀ, ਉਹਦਾ ਜਨਮ ਕਿੱਥੇ ਹੋਇਆ? ਤਾਂ ਸਕਾਟਲੈਂਡ ਦੇ ਵਿੱਚ ਹੋਇਆ। ਇਹ ਮੂਲ ਸੀ ਰਾਜੇ, ਯਾਨੀ ਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀਗਾ ਉਹ ਕਿੱਥੋਂ ਸੀ? ਆਇਰਲੈਂਡ ਤੋਂ ਸੀ। ਬਟ ਇਹ ਰਹੀ ਕਿੱਥੇ ਸੀਗੀ, ਇਹਨੇ ਪੜ੍ਹਾਈ ਆਪਦੀ ਕਿੱਥੇ ਕੀਤੀ ਸੀਗੀ? ਤਾਂ ਉਹ ਇੰਗਲੈਂਡ ਦੇ ਵਿੱਚ ਕੀਤੀ ਸੀ, ਬ੍ਰਿਟੇਨ ਦੇ ਵਿੱਚ। ਭਾਰਤ ਕਦੋਂ ਆਉਂਦੀ ਹੈ ਰਾਜੇ? ਤੁਹਾਨੂੰ ਕੁਐਸਚਨ ਡਾਇਰੈਕਟ ਆ ਸਕਦਾ ਕਿ Anni Besant ਭਾਰਤ ਕਦੋਂ ਆਈ ਸੀ? ਤੇ ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਆਈ ਸੀ। ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਕੀ ਹੋਇਆ ਸੀਗਾ ਰਾਜੇ?
ਅਠਾਰਾਂ ਸੌ ਤਰਾਨਵੇਂ ਦੇ ਵਿੱਚ ਕੀ ਹੋਇਆ ਸੀ ਰਾਜੇ? ਸ਼ਿਕਾਗੋ ਦੇ ਵਿੱਚ ਇੱਕ ਜਿਹੜੀ ਸੰਸਦ ਹੋਈ ਸੀਗੀ, ਧਰਮ ਸੰਸਦ ਹੋਈ ਸੀਗੀ, ਯਾਨੀ ਕਿ ਧਰਮ ਦੇ ਨਾਲ ਸੰਬੰਧਿਤ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਇਹਦੀ ਮੁਲਾਕਾਤ ਹੈ ਜਿਹੜੀ ਸਵਾਮੀ ਵਿਵੇਕਾਨੰਦ ਨਾਲ ਹੋਈ ਸੀ। ਅਠਾਰਾਂ ਸੌ ਤਰਾਨਵੇਂ ਦੇ ਵਿੱਚ ਜਿਹੜਾ ਸ਼ਿਕਾਗੋ ਦੇ ਵਿੱਚ ਸਵਾਮੀ ਵਿਵੇਕਾਨੰਦ ਨਾਲ ਇਹਦੀ ਮੁਲਾਕਾਤ ਹੁੰਦੀ ਹੈ ਰਾਜੇ, ਤੇ ਉਹਨਾਂ ਦੀ ਬਾਤਚੀਤ ਤੋਂ ਇਹ ਇੰਨਾ ਕੁ ਪ੍ਰਭਾਵਿਤ ਹੁੰਦੀ ਹੈ ਕਿ ਭਾਰਤ ਆਉਣਾ ਚਾਹੁੰਦੀ ਹੈ ਬਾਅਦ 'ਚ। ਤਾਂ ਫਿਰ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਇੰਡੀਆ ਆਉਂਦੀ ਹੈ ਰਾਜੇ। ਬਟ ਜਦੋਂ ਇਹ ਇੰਡੀਆ ਆਈ ਸੀ ਤਾਂ ਇੱਕ ਧਾਰਮਿਕ ਉਪਦੇਸ਼ ਦੇ ਨਾਲ ਆਈ ਸੀ, ਕਿਉਂਕਿ ਇਹ ਥੀਓਸੋਫੀਕਲ ਸੁਸਾਇਟੀ ਆਫ ਇੰਡੀਆ the member ਬਣ ਕੇ ਆਈ ਸੀ। ਇਹ ਡਾਇਰੈਕਟ ਕੁਐਸਚਨ ਵੀ ਬਣ ਬਣ ਸਕਦਾ ਰਾਜੇ ਕਿ ਜਿਹੜੀ Anni Besant ਆ, ਉਹ ਕਿਸ ਸੁਸਾਇਟੀ ਦੀ ਮੈਂਬਰ ਬਣ ਕੇ ਆਈ ਸੀ? ਤਾਂ ਥੀਓਸੋਫੀਕਲ ਸੁਸਾਇਟੀ। ਇਹ ਯਾਨੀ ਕਿ ਧਰਮ ਨਾਲ ਸੰਬੰਧਿਤ ਸੁਸਾਇਟੀ ਸੀਗੀ, ਧਾਰਮਿਕ ਵਿਚਾਰ ਆ ਜਿਹੜੇ ਉਹ ਉਹਨਾਂ ਦਾ ਜਿਹੜਾ ਪ੍ਰਚਾਰ ਕੀਤਾ ਜਾਂਦਾ ਸੀ ਇਹਦੇ ਵਿੱਚ। ਬਟ ਜਦੋਂ ਇਹ ਇੰਡੀਆ ਆਉਂਦੀ ਹੈ ਰਾਜੇ, ਤਾਂ ਇਹਦਾ ਜਿਹੜਾ ਹੈਗਾ ਜਿਹੜੀਆਂ ਇੱਥੋਂ ਦੀਆਂ ਇੰਡੀਆ ਦੀਆਂ ਸਮਾਜਿਕ ਕੁਰੀਤੀਆਂ ਹੁੰਦੀਆਂ, ਜਿਵੇਂ ਬਾਲ ਵਿਆਹ, ਮਹਿਲਾ ਸਿੱਖਿਆ ਦੇ ਨਾਲ ਸੰਬੰਧਿਤ ਜਾਂ ਜਾਤੀ ਸੰਘਰਸ਼ ਦੇ ਨਾਲ ਸੰਬੰਧਿਤ, ਇਹ ਜੁੜ ਜਾਂਦੀ ਹੈ, ਯਾਨੀ ਕਿ ਉਹਨਾਂ ਨਾਲ ਸੰਬੰਧਿਤ ਵਿਸ਼ਿਆਂ ਦੇ ਉੱਤੇ ਇਹ ਕੰਮ ਕਰਨ ਲੱਗ ਜਾਂਦੀ ਆ। ਹੌਲੀ ਹੌਲੀ ਰਾਜੇ ਇਹਦਾ ਇੰਨਾ ਕੁ ਇੰਡੀਆ ਦੇ ਨਾਲ ਜਿਹੜਾ ਹੈਗਾ ਲਗਾਵ ਹੋ ਜਾਂਦਾ, ਭਾਰਤੀ ਸੰਸਕ੍ਰਿਤੀ ਦੇ ਨਾਲ, ਹਿੰਦੂ ਧਰਮ ਦੇ ਨਾਲ ਜਾਂ ਸਨਾਤਨ ਧਰਮ ਦੇ ਨਾਲ ਜਿਹੜਾ ਇੰਨਾ ਕੁ ਲਗਾਵ ਹੋ ਜਾਂਦਾ ਕਿ ਇਹ ਤੈਅ ਕਰਦੀ ਹੈ ਕਿ ਮੈਂ ਹੁਣ ਇੰਡੀਆ ਦੇ ਵਿੱਚ ਹੀ ਰਹੂੰਗੀ, ਠੀਕ ਹੈ ਨਾ? ਇਹ ਲਿਖਿਆ ਹੋਇਆ ਨਾ ਸਾਰਾ ਕਿ ਇਹਦਾ ਜਿਹੜਾ ਭਾਰਤ ਆ ਕੇ ਭਾਰਤੀ ਸੰਸਕ੍ਰਿਤੀ ਦੇ ਨਾਲ ਲਗਾਵ ਹੋ ਗਿਆ ਤੇ ਇੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ। ਫਿਰ ਕੀ ਹੁੰਦਾ ਰਾਜੇ? ਜਦੋਂ ਇਹ ਇੰਡੀਆ ਦੇ ਵਿੱਚ ਰਹਿ ਲੈਂਦੀ ਆ ਤਾਂ ਫਿਰ ਅਠਾਰਾਂ ਸੌ ਨੜਿਨਵੇਂ, ਇਹ ਕੁਐਸਚਨ ਵੀ ਬਹੁਤ ਵਾਰੀ ਆਇਆ ਹੋਇਆ ਕਿ Anni Besant ਦੇ ਦੁਆਰਾ ਖੋਲ੍ਹੇ ਹੋਏ ਕਾਲਜ ਦਾ ਨਾਂ ਦੱਸੋ, ਤਾਂ ਇਹ ਹਿੰਦੂ ਸੈਂਟਰਲ ਕਾਲਜ ਖੋਲ੍ਹਦੀ ਹੈ, ਠੀਕ ਹੈ ਨਾ, ਬਨਾਰਸ ਦੇ ਵਿੱਚ, ਠੀਕ ਹੈ ਨਾ? ਕੁਐਸਚਨ ਕਿਵੇਂ ਵੀ ਆ ਸਕਦਾ ਰਾਜੇ, Anni Besant ਨੇ ਹਿੰਦੂ ਸੈਂਟਰਲ ਕਾਲਜ ਕਦੋਂ ਖੋਲ੍ਹਿਆ? ਅਠਾਰਾਂ ਸੌ ਨੜਿਨਵੇਂ ਦੇ ਵਿੱਚ। ਕਿੱਥੇ ਖੋਲ੍ਹਿਆ? ਬਨਾਰਸ ਦੇ ਵਿੱਚ। ਜਾਂ ਕਿਹੜਾ ਕਾਲਜ ਖੋਲ੍ਹਿਆ? ਤਾਂ ਹਿੰਦੂ ਸੈਂਟਰਲ ਕਾਲਜ। ਇਸੇ ਦਾ ਨਾਮ ਹੀ ਬਦਲ ਕੇ ਉੱਨੀ ਸੌ ਪੰਦਰਾਂ ਦੇ ਵਿੱਚ ਰਾਜੇ ਬਨਾਰਸ ਹਿੰਦੂ ਵਿਸ਼ਵ ਵਿਦਿਆਲਿਆ ਰੱਖਿਆ ਗਿਆ ਸੀ, ਠੀਕ ਹੈ ਨਾ? ਇਸੇ ਦਾ ਨਾਮ ਅਠਾਰਾਂ ਸੌ ਪੰਦਰਾਂ ਦੇ ਵਿੱਚ ਬਦਲ ਕੇ ਕੀ ਰੱਖਿਆ ਗਿਆ ਸੀਗਾ? ਬਨਾਰਸ ਵਿਸ਼ਵ ਹਿੰਦੂ ਵਿਸ਼ਵ ਵਿਦਿਆਲਾ। ਤੇ ਇਸ ਜਿਹੜਾ ਕਾਲਜ ਖੋਲ੍ਹਿਆ ਸੀ ਰਾਜੇ, ਇਹਦਾ ਉਦਘਾਟਨ ਕਦੋਂ ਹੋਇਆ ਸੀ? ਚਾਰ ਫਰਵਰੀ ਉੱਨੀ ਸੌ ਸੋਲਾਂ ਨੂੰ ਹੋਇਆ ਸੀ। ਕਿਹਨੇ ਕੀਤਾ ਸੀ? ਮਹਾਤਮਾ ਗਾਂਧੀ ਨੇ ਕੀਤਾ ਸੀ, ਠੀਕ ਹੈ ਨਾ? ਇਸ ਤੋਂ ਬਾਅਦ ਅੱਗੇ ਇੱਕ ਲਾਈਨ ਹੋਰ ਇੱਥੇ ਰਾਜੇ ਨੋਟ ਕਰ ਲਓ ਇਹਦੇ ਜੀਵਨ ਨਾਲ ਸੰਬੰਧਿਤ ਕਿ ਜਦੋਂ ਇਹ ਇੱਥੇ ਰਹਿੰਦੀ ਹੈ ਤਾਂ ਰਾਜੇ ਇੰਡੀਆ ਦੇ ਵਿੱਚ ਰਹਿੰਦੀ ਆ, ਤਾਂ ਇਹਨੂੰ ਉੱਨੀ ਸੌ ਸੋਲਾਂ ਦੇ ਵਿੱਚ ਜਿਹੜਾ ਹੈਗਾ ਜੇਲ੍ਹ ਜਾਣਾ ਪੈਂਦਾ ਰਾਜੇ। ਉੱਨੀ ਸੌ ਸੋਲਾਂ ਵਿੱਚ ਇਹਨੂੰ ਜੇਲ੍ਹ ਜਾਣਾ ਪੈਂਦਾ, ਜਦੋਂ ਇਹ Home Rule League ਹੈ ਜਿਹੜੀ ਉਹ ਸ਼ੁਰੂ ਕਰਦੀ ਆ, ਤਾਂ ਉਹਦੇ ਤਹਿਤ ਇਹਨੂੰ Home Rule League ਦੇ ਤਹਿਤ ਇਹਨੂੰ ਜੇਲ੍ਹ ਜਾਣਾ ਪੈਂਦਾ ਉੱਨੀ ਸੌ ਸੋਲਾਂ ਦੇ ਵਿੱਚ। ਉੱਨੀ ਸੌ ਸਤਾਰਾਂ ਦੇ ਵਿੱਚ ਫਿਰ ਇਹ ਰਾਜੇ ਇੱਥੋਂ ਰਿਹਾ ਹੋ ਜਾਂਦੀ ਆ ਤੇ ਰਿਹਾ ਹੋਣ ਤੋਂ ਬਾਅਦ ਇਹ ਜਿਹੜਾ ਹੈਗਾ ਗੋਲਮੇਜ਼ ਸੰਮੇਲਨ, ਜਿਹੜੇ ਤਿੰਨ ਗੋਲਮੇਜ਼ ਸੰਮੇਲਨ ਹੋਏ ਆ ਨਾ, ਤਾਂ ਉਹਨਾਂ ਦੇ ਵਿੱਚ ਹਿੱਸਾ ਲੈਂਦੀ ਹੈ ਰਾਜੇ ਇਹ। ਦੂਜੀ ਗੋਲਮੇਜ਼ ਦੇ ਵਿੱਚ ਜਿਹੜੀ ਉਹਨਾਂ ਦੇ ਵਿੱਚੋਂ ਦੂਜੀ ਹੋਈ ਸੀ ਨਾ, ਉਹਦੇ ਵਿੱਚ ਇਹ ਹਿੱਸਾ ਲੈਂਦੀ ਹੈ ਰਾਜੇ ਤੇ ਇੰਗਲੈਂਡ ਜਾਂਦੀ ਹੈ ਤੇ ਉੱਥੇ ਇੰਗਲੈਂਡ ਦੇ ਵਿੱਚ ਹੀ ਇਹਦੀ ਮੌਤ ਹੋ ਜਾਂਦੀ ਹੈ। ਉੱਨੀ ਸੌ ਤੇਤੀ ਦੇ ਵਿੱਚ ਇਹਦੀ ਇੰਗਲੈਂਡ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਤਾਂ ਤੁਹਾਨੂੰ ਪੁੱਛ ਸਕਦੇ ਇਹਦੀ ਮੌਤ ਕਿੱਥੇ ਹੋਈ ਸੀਗੀ? ਇੰਗਲੈਂਡ ਦੇ ਵਿੱਚ ਹੋਈ ਸੀਗੀ, ਠੀਕ ਹੈ ਨਾ? ਹੁਣ ਆਪਾਂ ਦੇਖਾਂਗੇ ਇਹਨਾਂ ਦੀ Home Rule League ਕਿਹੜੇ ਕਿਹੜੇ ਸੀਗੇ, ਠੀਕ ਹੈ ਨਾ? ਤਾਂ Bal Gangadhar Tilak ਰਾਜੇ, ਇਹਨਾਂ ਨੇ ਜਿਹੜਾ Home Rule League ਸ਼ੁਰੂ ਕੀਤਾ ਸੀਗਾ, ਉਹ ਅਠਾਈ ਅਪ੍ਰੈਲ ਉੱਨੀ ਸੌ ਸੋਲਾਂ ਨੂੰ ਸ਼ੁਰੂ ਕੀਤਾ ਸੀ ਰਾਜੇ। ਇਹਦਾ ਹੈੱਡਕੁਆਟਰ ਪੂਨਾ ਦੇ ਵਿੱਚ ਸੀਗਾ। ਪ੍ਰਧਾਨ ਕੌਣ ਸੀਗਾ? ਜੋਸਫ ਬਾਪਟੀਸਤਾ।
ਰਾਜੇ ਗੰਗਾਧਰ ਤਿਲਕ ਆ ਜਿਹੜੇ, ਉਹ ਆਪ ਉਹਨਾਂ ਨੇ ਪ੍ਰਧਾਨਗੀ ਨਹੀਂ ਕੀਤੀ ਸੀ, ਅਧਿਅਕਸ਼ ਨਹੀਂ ਬਣੇ ਸੀਗੇ। ਉਹਨਾਂ ਨੇ ਅਧਿਅਕਸ਼ ਕਿਹਨੂੰ ਬਣਾਇਆ ਸੀਗਾ? ਜੋਸਫ ਬਾਪਟਿਸਤਾ ਨੂੰ ਬਣਾਇਆ ਸੀਗਾ। ਫਿਰ ਸਚਿਵ ਕੌਣ ਬਣੇ ਸੀ ਰਾਜੇ? ਇਹਨਾਂ 'ਚ ਸਮਝਾਉਣ ਵਾਲਾ ਨਹੀਂਗਾ ਇਹ, ਤੁਸੀਂ ਇਸੇ ਤਰ੍ਹਾਂ ਫੈਕਟ ਯਾਦ ਕਰ ਲਿਓ, ਠੀਕ ਹੈ ਨਾ? ਤਾਂ ਗੰਗਾਧਰ ਤਿਲਕ ਦੇ ਜਿਹੜਾ ਹੋਮ ਰੂਲ ਸੀ, ਉਹਦੇ ਵਿੱਚੋਂ ਸਚਿਵ ਕੌਣ ਬਣੇ ਸੀਗੇ? ਐਨ ਸੀ ਕੇਲਕਰ ਬਣੇ ਸੀ ਰਾਜੇ। ਖੇਤਰ ਕਿਹੜੇ ਕਿਹੜੇ ਦੇ ਵਿੱਚ ਸ਼ੁਰੂ ਕੀਤਾ ਸੀ ਇਹ ਹੋਮ ਰੂਲ ਸੀਗਾ ਜਿਹੜਾ? ਮਹਾਰਾਸ਼ਟਰ ਦੇ ਵਿੱਚ ਸੀਗਾ, ਬਟ ਬੰਬਾ ਬੰਬੇ ਦਾ ਜਿਹੜਾ ਇਲਾਕਾ ਉਹਨੂੰ ਛੱਡਿਆ ਗਿਆ ਸੀ, ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ, ਮਹਾਰਾਸ਼ਟਰ, ਕਰਨਾਟਕ ਤੇ ਮੱਧ ਮੱਧ ਪ੍ਰਾਂਤ, ਤੇ ਮਹਾਰਾਸ਼ਟਰ ਦੇ ਵਿੱਚੋਂ ਜਿਹੜਾ ਬੰਬੇ ਦਾ ਖੇਤਰ ਆ ਉਹਨੂੰ ਛੱਡਿਆ ਗਿਆ ਸੀ, ਉੱਥੇ ਇਹ ਨਹੀਂ ਲਾਗੂ ਕੀਤਾ ਗਿਆ ਸੀ। ਜਿਹੜੇ ਗੰਗਾਧਰ ਤਿਲਕ ਦੇ ਜਿਹੜੇ ਮੈਂਬਰ ਸੀਗੇ ਰਾਜੇ ਹੋਮ ਰੂਲ ਦੇ, ਉਹ ਕਿੰਨੇ ਸੀਗੇ? ਬੱਤੀ ਹਜ਼ਾਰ ਪਲੱਸ ਸੀਗੇ। ਤਾਂ ਇਹਨਾਂ ਨੇ ਆਪਣੇ ਹੋਮ ਰੂਲ ਦਾ ਪ੍ਰਚਾਰ ਕਰਨ ਵਾਸਤੇ ਦੋ ਪੱਤਰਿਕਾਵਾਂ ਸ਼ੁਰੂ ਕੀਤੀਆਂ ਸੀ ਰਾਜੇ, ਕੇਸਰੀ ਤੇ ਮਰਾਠਾ। ਇਹ ਤੁਹਾਨੂੰ ਇਸ ਤਰ੍ਹਾਂ ਵੀ ਪੁੱਛ ਸਕਦੇ ਆ ਕਿ ਗੰਗਾਧਰ ਤਿਲਕ ਦੀਆਂ ਜਿਹੜੇ ਪੱਤਰ ਕਿਹੜੇ ਕਿਹੜੇ ਪੱਤਰਿਕਾਵਾਂ ਸ਼ੁਰੂ ਕੀਤੀਆਂ ਸੀ, ਤਾਂ ਕੇਸਰੀ ਤੇ ਮਰਾਠਾ ਕੀਤੀਆਂ ਸੀ ਰਾਜੇ। ਅੱਗੇ ਇਹਨਾਂ ਦੀ ਜੇ ਲੈਂਗੁਏਜ ਪੁੱਛ ਲੈਣ ਤਾਂ ਜਿਹੜਾ ਕੇਸਰੀ ਆ ਉਹ ਮਰਾਠੀ ਭਾਸ਼ਾ ਦੇ ਵਿੱਚ ਸੀ ਤੇ ਜਿਹੜਾ ਮਰਾਠਾ ਉਹ ਅੰਗਰੇਜ਼ੀ ਦੇ ਵਿੱਚ ਸੀ, ਠੀਕ ਹੈ ਨਾ? ਮਰਾਠਾ ਅੰਗਰੇਜ਼ੀ ਦੇ ਵਿੱਚ ਸੀ ਰਾਜੇ, ਕੇਸਰੀ ਹੈ ਜਿਹੜਾ ਉਹ ਮਰਾਠੀ ਦੇ ਵਿੱਚ ਸੀ, ਠੀਕ ਹੈ ਨਾ? ਫਿਰ ਕੀ ਹੁੰਦਾ ਰਾਜੇ? ਘਟਨਾ ਵਾਪਰਦੀ ਹੈ ਇੱਕ ਕਿ ਜਿਹੜਾ ਇਹਦਾ ਇਹਨੂੰ ਤਿਲਕ ਨੂੰ ਜਿਹੜਾ ਹੈਗਾ ਇੱਕ ਇਨਸਾਨ ਹੁੰਦਾ ਹੈਗਾ ਜਿਹੜਾ ਵੈਲੈਂਟਾਈਨ ਸ਼ਰੋਲ ਜਿਹਦਾ ਨਾਮ ਹੁੰਦਾ, ਉਹ ਕੀ ਕਹਿੰਦਾ ਕਿ ਜਿਹੜਾ ਗੰਗਾਧਰ ਤਿਲਕ ਆ ਭਾਰਤ ਵਿੱਚ ਆਜ਼ਾਦੀ ਦਾ ਅਸ਼ਾਂਤੀ ਦਾ ਜਨਕ ਆ। ਉਹਨਾਂ ਨੇ ਗੰਗਾਧਰ ਤਿਲਕ ਬਾਰੇ ਇਹ ਸਟੇਟਮੈਂਟ ਦਿੱਤੀ ਸੀਗੀ ਰਾਜੇ, ਜਿਹਦੇ ਕਰਕੇ ਜਿਹੜਾ ਇਹ ਕੇਸ ਕਰ ਦਿੰਦੇ ਆ ਰਾਜੇ, ਤਾਂ ਲੰਡਨ ਜਾਣਾ ਪੈਂਦਾ ਫਿਰ ਤਿਲਕ ਨੂੰ ਕੇਸ ਲੜਨ ਦੇ ਲਈ। ਤੇ ਜਦੋਂ ਇਹ ਲੰਡਨ ਚਲੇ ਜਾਂਦੇ ਆ ਤਾਂ ਪਿੱਛੋਂ ਅੰਦੋਲਨ ਆ ਜਿਹੜਾ Home Rule League ਦਾ ਅੰਦੋਲਨ ਇਹ ਚਲਾ ਰਹੇ ਸੀ, ਉਹ ਕੀ ਹੋ ਜਾਂਦਾ? ਕਮਜ਼ੋਰ ਹੋ ਜਾਂਦਾ, ਠੀਕ ਹੈ ਨਾ? ਇੱਥੋਂ ਤੱਕ ਧਿਆਨ 'ਚ ਰੱਖਿਓ, ਅੱਗੇ ਫਿਰ ਦੇਖਦੇ ਹਾਂ। ਫਿਰ ਇੱਧਰ Anni Besant ਆ ਜਾਂਦੀ ਰਾਜੇ, ਫਿਰ ਉਹ ਵੀ ਸ਼ੁਰੂ ਕਰਦੀ ਹੈ ਨਾਲ ਹੀ। ਇਹ Anni Besant ਦਾ ਜਿਹੜਾ Home Rule League ਸੀਗੀ, ਇਹ ਆਇਰਲੈਂਡ ਤੋਂ ਜ਼ਿਆਦਾ ਪ੍ਰਭਾਵਿਤ ਸੀ, ਠੀਕ ਹੈ ਨਾ? ਕਿਉਂਕਿ ਮੂਲ ਉੱਥੋਂ ਦੀ ਸੀਗੀ ਨਾ। ਨਾ ਸਤੰਬਰ ਉੱਨੀ ਸੌ ਸੋਲਾਂ ਦੇ ਵਿੱਚ ਇਹਨੇ ਸ਼ੁਰੂ ਕੀਤਾ ਰਾਜੇ। ਹੈੱਡਕੁਆਟਰ ਮਦਰਾਸ, ਮਦਰਾਸ ਦੇ ਵਿੱਚ ਵੀ ਜੇ ਪਾਰਟਿਕੂਲਰ ਇਲਾਕਾ ਪੁੱਛ ਲੈਣ ਤਾਂ ਰਾਜੇ ਅਡਿਆਰ ਦੇ ਵਿੱਚ ਸੀਗਾ, ਠੀਕ ਹੈ ਨਾ? ਇਹਦੀ ਪ੍ਰਧਾਨ ਇਹ ਖੁਦ ਬਣਦੀ ਆ Anni Besant. ਸਚਿਵ ਕੌਣ ਸੀਗੇ? ਜਾਰਜ ਜੋਸਫ ਸੀਗੇ। ਖੇਤਰ ਰਾਜੇ ਸੰਪੂਰਨ ਭਾਰਤ, ਯਾਨੀ ਕਿ ਸਾਰੇ ਭਾਰਤ ਦੇ ਵਿੱਚ ਸੀ, ਸਿਰਫ ਜਿਹੜੇ ਤਿਲਕ ਦੇ ਖੇਤਰ ਸੀ, ਯਾਨੀ ਕਿ ਜਿਵੇਂ ਮਹਾਰਾਸ਼ਟਰ, ਕਰਨਾਟਕ, ਮੱਧ ਮੱਧ ਪ੍ਰਾਂਤ, ਜਿੱਥੇ Bal Gangadhar Tilak ਦਾ ਜਿਹੜਾ ਹੋਮ ਰੂਲ ਸੀਗਾ, ਉਹਨਾਂ ਇਲਾਕਿਆਂ ਨੂੰ ਛੱਡ ਕੇ ਸਾਰੇ ਭਾਰਤ ਦੇ ਵਿੱਚ ਜਿਹੜਾ ਹੈਗਾ ਇਹ ਲਾਗੂ ਕੀਤਾ ਗਿਆ ਸੀ ਇਹ ਅੰਦੋਲਨ। ਇਹਦੇ ਮੈਂਬਰ ਰਾਜੇ ਸਤਾਈ ਹਜ਼ਾਰ ਪਲੱਸ ਸੀ ਤੇ ਜੇਕਰ ਇਹਦੀਆਂ ਸ਼ਾਖਾਵਾਂ ਪੁੱਛ ਲੈਣ ਤਾਂ ਦੋ ਸੌ ਪਲੱਸ ਇਹਦੀਆਂ ਸ਼ਾਖਾਵਾਂ ਸੀਗੀਆਂ। ਇਹਨੇ ਵੀ ਰਾਜੇ ਦੋ ਪੱਤਰਿਕਾਵਾਂ ਸ਼ੁਰੂ ਕੀਤੀਆਂ ਸੀਗੀਆਂ, ਕਾਮਨਵੀਲ ਤੇ ਨਿਊ ਇੰਡੀਆ। ਇਹ ਦੋਨੋਂ ਇੰਗਲਿਸ਼ ਦੇ ਵਿੱਚ ਸੀ ਰਾਜੇ। ਇਹ ਪੱਤਰਿਕਾਵਾਂ ਜ਼ਰੂਰ ਧਿਆਨ 'ਚ ਰੱਖਣੀਆਂ ਤੁਸੀਂ, ਠੀਕ ਹੈ ਨਾ? ਫਿਰ ਕੀ ਹੁੰਦਾ ਰਾਜੇ? ਉੱਨੀ ਸੌ ਸਤਾਰਾਂ ਦੇ ਵਿੱਚ ਜਿਹੜਾ, ਸੋਲਾਂ ਦੇ ਵਿੱਚ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ Anni Besant ਨੂੰ ਰਾਜੇ, ਜਿਹਦੇ ਕਰਕੇ ਇਹ ਅੰਦੋਲਨ ਆ ਜਿਹੜਾ ਕਮਜ਼ੋਰ ਹੋ ਜਾਂਦਾ ਜਦੋਂ ਇਹ ਗ੍ਰਿਫਤਾਰ ਹੋ ਜਾਂਦੀ ਹੈ ਰਾਜੇ। ਤਾਂ ਫਿਰ ਜਿਹੜਾ ਹੈਗਾ ਇਹਨਾਂ ਦੋਨਾਂ ਨੂੰ ਮਿਲਾ ਕੇ ਇੱਕ ਨਵੇਂ ਹੋਮ ਰੂਲ ਦਾ ਜਿਹੜਾ ਗਠਨ ਕੀਤਾ ਜਾਂਦਾ। ਜਦੋਂ ਇਹ ਦੋਨਾਂ ਦੇ ਵਿੱਚ ਘਟਨਾ ਹੋ ਗਈ ਨਾ ਰਾਜੇ, ਉਹ ਇੰਡੀਆ ਤੋਂ ਬਾਹਰ ਚਲੇ ਗਏ, ਇਹਨੂੰ ਗ੍ਰਿਫਤਾਰ ਕਰ ਲਿਆ, ਤਾਂ ਦੋਨਾਂ ਨੂੰ ਮਿਲਾ ਕੇ ਇੱਕ ਅਖਿਲ ਭਾਰਤੀ ਹੋਮ ਰੂਲ ਦਾ ਗਠਨ ਕੀਤਾ ਜਾਂਦਾ, ਠੀਕ ਹੈ ਨਾ? ਅਖਿਲ ਭਾਰਤੀ ਹੋਮ ਰੂਲ, ਠੀਕ ਹੈ ਨਾ?
ਤਾਂ ਇਹਦਾ ਜਦੋਂ ਗਠਨ ਕੀਤਾ ਜਾਂਦਾ ਰਾਜੇ, ਤਾਂ ਇਹਦਾ ਜਿਹੜੇ ਅਧਿਅਕਸ਼ ਬਣਾਇਆ ਜਾਂਦਾ, ਉਹ ਕਿਹਨੂੰ ਬਣਾਇਆ ਜਾਂਦਾ? ਮਹਾਤਮਾ ਗਾਂਧੀ ਨੂੰ ਬਣਾਇਆ ਜਾਂਦਾ ਰਾਜੇ। ਮਹਾਤਮਾ ਗਾਂਧੀ ਫੇਰ ਇੱਕ ਸਵਰਾਜ ਸਭਾ ਦੀ ਜਿਹੜੀ ਸਥਾਪਨਾ ਕਰਦੇ ਆ, ਜੋ ਕਿ ਜਿਹੜੀ ਇਹ Home Rule League ਆ, ਉਹਨੂੰ ਉਹਦਾ ਪ੍ਰਚਾਰ ਕਰਨ ਦੇ ਵਿੱਚ ਜਿਹੜੀ ਹੈਗੀ ਕਾਫੀ ਸਹਾਇਕ ਸਿੱਧ ਹੁੰਦੀ ਆ। ਤਾਂ ਇਹ ਸੀ ਆਪਣਾ ਟੌਪਿਕ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ ਰਾਜੇ। ਕਲਾਸ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਨਾ? ਤਾਂ ਮਿਲਦੇ ਆ ਅਗਲੇ ਟੌਪਿਕ ਦੇ ਵਿੱਚ। Thank you.